ਕਿਸਾਨਾਂ ਦੇ ਵੱਲੋਂ ਆਪਣਾ ਧਰਨਾ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਅੰਮ੍ਰਿਤਸਰ ਰੇਲਵੇ ਟਰੈਕ ਦੇ ਉੱਪਰ ਅੱਜ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾਣਾ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜਾ ਅੰਮ੍ਰਿਤਸਰ ਦੇ ਜੇ ਡੀਸੀ ਨੇ ਸਾਕਸ਼ੀ ਸਾਹਨੀ ਹੋਣਾਂ ਦੇ ਨਾਲ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਜਿਹੜਾ ਸਰਵਣ ਸਿੰਘ ਪੰਧੇਰ ਹੋਣਾਂ ਨੇ ਐਲਾਨ ਕੀਤਾ ਹੈ ਕਿ ਹੁਣ ਮੀਟਿੰਗ ਜਿਹੜੀ ਹੈ ਖਤਮ ਹੋ ਗਈ ਹੈ ਤੇ ਮੰਗਾਂ ਜਿਹੜੀਆਂ ਸਾਡੀਆਂ ਨੇ ਉਹ ਮੰਨ ਲਈਆਂ ਗਈਆਂ ਨੇ, ਜੋ ਅਸੀਂ ਚਾਹੁੰਦੇ ਸੀ ਉਹ ਹੋ ਗਿਆ ਤੇ ਹੁਣ ਅਸੀਂ ਰੇਲਵੇ ਟਰੈਕ ਦੇ ਉੱਪਰ ਨਹੀਂ ਬੈਠਾਂਗੇ। ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੰਮ੍ਰਿਤਸਰ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਸਰਵਣ ਸਿੰਘ ਪੰਧੇਰ ਹੋਣਾਂ ਦੀ ਅਗਵਾਈ ਦੇ ਵਿੱਚ ਜਿਹੜਾ ਰੇਲਵੇ ਟਰੈਕ ਰੋਕੇ ਜਾਣੇ ਸੀ। ਮੌਕੇ ਤੇ ਕਿਸਾਨ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀ, ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਤੇ ਉੱਥੇ ਹੀ ਡਿਪਟੀ ਕਮਿਸ਼ਨਰ ਜੋ ਕਿ ਨਵੇਂ-ਨਵੇਂ ਅਪੁਆਇੰਟ ਹੋਏ ਨੇ, ਤਾਂ ਦੱਸ ਦਈਏ ਕਿ ਸਾਕਸ਼ੀ ਸਾਹਨੀ ਹੋਣਾਂ ਦੇ ਨਾਲ ਜਦੋਂ ਮੁਲਾਕਾਤ ਹੋਈ, ਜਦੋਂ ਉੱਥੇ ਮੀਟਿੰਗ ਹੋਈ ਤਾਂ ਉਸ ਸਮੇਂ ਜਿਹੜਾ ਇਹ ਮੰਗਾਂ ਮੰਨ ਲਈਆਂ ਗਈਆਂ ਤੇ ਨਾਲ ਹੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਤੋਂ ਬਾਅਦ ਕੀ ਕਹਿ ਰਿਹਾ ਸਰਵਣ ਸਿੰਘ ਪੰਧੇਰ, ਸੁਣਾਉਣਾ ਤੁਹਾਨੂੰ।
ਅੰਮ੍ਰਿਤਸਰ ਦੇ ਪ੍ਰੋਜੈਕਟ ਹੈ ਅੰਮ੍ਰਿਤਸਰ, ਅਸੀਂ ਉਹਨਾਂ ਨੇ ਕਿਹਾ ਸੀ ਕਿ ਟਾਈਮ ਬਾਉਂਡ ਕਰੋ, ਜਿਵੇਂ ਤੁਹਾਡੇ ਗੋਲਡਨ ਗੇਟ ਦੇ ਲਾਗੇ ਪ੍ਰੋਜੈਕਟ ਉਹਨਾਂ ਦਾ 15 ਅਕਤੂਬਰ ਉਹਨਾਂ ਨੇ ਕਿਹਾ ਵੀ 60 ਮਸ਼ੀਨਾਂ ਹੋਰ ਬਾਹਰੋਂ ਮੰਗਾ ਲਈਆਂ ਨੇ, ਕਿਹਾ ਵੀ 60। ਕੁਛ ਗੱਲਾਂ ਤੇ ਪ੍ਰਪੋਜ਼ਲ ਹੋਈ ਆ, ਦੇਖੋ ਅਜੇ ਫਾਈਨਲ ਕੁਛ ਨਹੀਂ, ਅਸੀਂ ਆਪਣੀ ਸਲਾਹ ਕਰਕੇ ਮੁੜਵਾਂ ਦੱਸਦੇ। ਅਸੀਂ ਕਿਹਾ ਵੀ ਜਿਵੇਂ ਕੋਈ ਮਸਲੇ ਹੈਗੇ ਉਹਨਾਂ ਬਾਰੇ ਕੋਈ ਮੀਟਿੰਗ ਕਰਾਉਣ ਬਾਰੇ ਗੱਲ ਕਰ ਰਹੇ ਆ, ਹਾਈ ਲੈਵਲ ਤੇ ਚੰਡੀਗੜ੍ਹ ਮੀਟਿੰਗ ਕਰਾ ਲਾਂਗੇ। ਕੁਛ ਚੈੱਕ ਜਿਹੜੇ ਸ਼ਹੀਦਾਂ ਦੇ, ਜਿਵੇਂ ਦੋ ਸ਼ਹੀਦ ਸੀਗੇ ਉਹਦਾ 5-5 ਲੱਖ ਦਿੱਤਾ ਗਿਆ, ਕੁਛ ਇੰਜਰਡ ਸੀਗੇ ਉਹਨਾਂ ਦਾ 3.5 ਲੱਖ
ਕਿਸਾਨਾਂ ਦੇ ਵੱਲੋਂ ਆਪਣਾ ਧਰਨਾ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਅੰਮ੍ਰਿਤਸਰ ਰੇਲਵੇ ਟਰੈਕ ਦੇ ਉੱਪਰ ਅੱਜ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾਣਾ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜਾ ਅੰਮ੍ਰਿਤਸਰ ਦੇ ਜੇ ਡੀਸੀ ਨੇ ਸਾਕਸ਼ੀ ਸਾਹਨੀ ਹੋਣਾਂ ਦੇ ਨਾਲ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਜਿਹੜਾ ਸਰਵਣ ਸਿੰਘ ਪੰਧੇਰ ਹੋਣਾਂ ਨੇ ਐਲਾਨ ਕੀਤਾ ਹੈ ਕਿ ਹੁਣ ਮੀਟਿੰਗ ਜਿਹੜੀ ਹੈ ਖਤਮ ਹੋ ਗਈ ਹੈ ਤੇ ਮੰਗਾਂ ਜਿਹੜੀਆਂ ਸਾਡੀਆਂ ਨੇ ਉਹ ਮੰਨ ਲਈਆਂ ਗਈਆਂ ਨੇ, ਜੋ ਅਸੀਂ ਚਾਹੁੰਦੇ ਸੀ ਉਹ ਹੋ ਗਿਆ ਤੇ ਹੁਣ ਅਸੀਂ ਰੇਲਵੇ ਟਰੈਕ ਦੇ ਉੱਪਰ ਨਹੀਂ ਬੈਠਾਂਗੇ। ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੰਮ੍ਰਿਤਸਰ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਸਰਵਣ ਸਿੰਘ ਪੰਧੇਰ ਹੋਣਾਂ ਦੀ ਅਗਵਾਈ ਦੇ ਵਿੱਚ ਜਿਹੜਾ ਰੇਲਵੇ ਟਰੈਕ ਰੋਕੇ ਜਾਣੇ ਸੀ। ਮੌਕੇ ਤੇ ਕਿਸਾਨ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀ, ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਤੇ ਉੱਥੇ ਹੀ ਡਿਪਟੀ ਕਮਿਸ਼ਨਰ ਜੋ ਕਿ ਨਵੇਂ-ਨਵੇਂ ਅਪੁਆਇੰਟ ਹੋਏ ਨੇ, ਤਾਂ ਦੱਸ ਦਈਏ ਕਿ ਸਾਕਸ਼ੀ ਸਾਹਨੀ ਹੋਣਾਂ ਦੇ ਨਾਲ ਜਦੋਂ ਮੁਲਾਕਾਤ ਹੋਈ, ਜਦੋਂ ਉੱਥੇ ਮੀਟਿੰਗ ਹੋਈ ਤਾਂ ਉਸ ਸਮੇਂ ਜਿਹੜਾ ਇਹ ਮੰਗਾਂ ਮੰਨ ਲਈਆਂ ਗਈਆਂ ਤੇ ਨਾਲ ਹੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਤੋਂ ਬਾਅਦ ਕੀ ਕਹਿ ਰਿਹਾ ਸਰਵਣ ਸਿੰਘ ਪੰਧੇਰ, ਸੁਣਾਉਣਾ ਤੁਹਾਨੂੰ।
ਅੰਮ੍ਰਿਤਸਰ ਦੇ ਪ੍ਰੋਜੈਕਟ ਹੈ ਅੰਮ੍ਰਿਤਸਰ, ਅਸੀਂ ਉਹਨਾਂ ਨੇ ਕਿਹਾ ਸੀ ਕਿ ਟਾਈਮ ਬਾਉਂਡ ਕਰੋ, ਜਿਵੇਂ ਤੁਹਾਡੇ ਗੋਲਡਨ ਗੇਟ ਦੇ ਲਾਗੇ ਪ੍ਰੋਜੈਕਟ ਉਹਨਾਂ ਦਾ 15 ਅਕਤੂਬਰ ਉਹਨਾਂ ਨੇ ਕਿਹਾ ਵੀ 60 ਮਸ਼ੀਨਾਂ ਹੋਰ ਬਾਹਰੋਂ ਮੰਗਾ ਲਈਆਂ ਨੇ, ਕਿਹਾ ਵੀ 60। ਕੁਛ ਗੱਲਾਂ ਤੇ ਪ੍ਰਪੋਜ਼ਲ ਹੋਈ ਆ, ਦੇਖੋ ਅਜੇ ਫਾਈਨਲ ਕੁਛ ਨਹੀਂ, ਅਸੀਂ ਆਪਣੀ ਸਲਾਹ ਕਰਕੇ ਮੁੜਵਾਂ ਦੱਸਦੇ। ਅਸੀਂ ਕਿਹਾ ਵੀ ਜਿਵੇਂ ਕੋਈ ਮਸਲੇ ਹੈਗੇ ਉਹਨਾਂ ਬਾਰੇ ਕੋਈ ਮੀਟਿੰਗ ਕਰਾਉਣ ਬਾਰੇ ਗੱਲ ਕਰ ਰਹੇ ਆ, ਹਾਈ ਲੈਵਲ ਤੇ ਚੰਡੀਗੜ੍ਹ ਮੀਟਿੰਗ ਕਰਾ ਲਾਂਗੇ। ਕੁਛ ਚੈੱਕ ਜਿਹੜੇ ਸ਼ਹੀਦਾਂ ਦੇ, ਜਿਵੇਂ ਦੋ ਸ਼ਹੀਦ ਸੀਗੇ ਉਹਦਾ 5-5 ਲੱਖ ਦਿੱਤਾ ਗਿਆ, ਕੁਛ ਇੰਜਰਡ ਸੀਗੇ ਉਹਨਾਂ ਦਾ 3.5 ਲੱਖ।